Punjabi awaz canada ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੁਲਜਿੰਦਰ ਸਿੰਘ ਬੱਲ ਸਵਾਗਤ ਕਰਦਾ ਤੇ ਉਮੀਦ ਕਰਦਾ ਕਿ ਸਾਡੇ ਅੱਜ ਵਾਲੇ ਪ੍ਰੋਗਰਾਮ ਦੇ ਦੌਰਾਨ, ਯਾਨੀ ਕਿ ਸਾਡੇ ਇਸ ਆਰਟੀਕਲ ਦੇ ਦੌਰਾਨ ਤੁਸੀਂ ਮੇਰੇ ਕੁਝ ਮਿੰਟਾਂ ਦੇ ਸਾਥੀ ਹੋ ਨਿਬੜੋਗੇ। ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ। ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਤੁਸੀਂ ਆਪਣਾ ਫਰਜ਼ ਨਿਭਾ ਦੇਣਾ ਇਸ ਨੂੰ ਸ਼ੇਅਰ ਕਰਕੇ। ਅਸੀਂ ਆਵਾਜ਼ ਦੇ ਰਾਹੀਂ ਤੁਹਾਡੇ ਤੱਕ ਇਸ ਆਰਟੀਕਲ ਨੂੰ ਪਹੁੰਚਾ ਰਹੇ ਹਾਂ। ਅਸੀਂ ਆਪਣਾ ਫਰਜ਼ ਨਿਭਾ ਦਿਆਂਗੇ। ਤੇ ਆਓ ਆਪਾਂ ਅੱਜ ਦੇ ਆਰਟੀਕਲ ਵੱਲ ਚੱਲਦੇ ਹਾਂ। ਅੱਜ ਦਾ ਆਰਟੀਕਲ ਦਾ ਵਿਸ਼ਾ ਹੈ ਪੰਜਾਬ ਵੱਸਦਾ ਗੁਰਾਂ ਦੇ ਨਾਂ ਤੇ। ਦਿੱਲੀ 'ਚ ਸਿਰਜੇ ਅਖੌਤੀ ਦੁਨਿਆਵੀ ਸਿੰਘਾਸਨ ਤੇ ਭਾਵੇਂ ਕੋਈ ਵੀ ਰਾਜਸੀ ਪਾਰਟੀ ਆ ਕੇ ਬੈਠੇ, ਉਸ ਦਾ ਮੁੱਖ ਮਨੋਰਥ ਪੰਜਾਬ ਰੂਪੀ ਬਸਤੀ ਦੇ ਕੁਦਰਤੀ ਸਾਧਨਾਂ, ਜ਼ਮੀਨ ਤੇ ਪਾਣੀ ਨੂੰ ਆਪ ਦੇ ਫਾਇਦੇ ਲਈ ਬਰਬਾਦ ਕਰਨਾ। ਇਸ ਮਨੋਰਥ ਨੂੰ ਅੰਜਾਮ ਦੇਣ ਲਈ ਉਹਨਾਂ ਨੇ 1947 ਤੋਂ ਘੁਸਪੈਠ ਜਾਰੀ ਰੱਖੀ ਹੋਈ ਹੈ। ਪੰਜਾਬ ਦੀ ਆਪਣੀ ਰਾਜਸੀ ਧਿਰ ਅਕਾਲੀ ਦਲ, ਜਿਸ ਦੀ ਨਿਊ ਨਿਰੋਲ ਗੁਰੂ ਸਿਧਾਂਤਾਂ ਨੂੰ ਮੁੱਖ ਰੱਖ ਕੇ ਪੰਜਾਬ ਦੇ ਕੁਦਰਤੀ ਸਾਧਨਾਂ ਦੀ ਹਿਫਾਜ਼ਤ ਲਈ ਰੱਖੀ ਗਈ ਸੀ, ਅੱਜ 2024 ਆਉਂਦਿਆਂ ਬਾਦਲ ਪਰਿਵਾਰ ਦੇ ਤਿੰਨ ਜੀਅ ਤੱਕ ਸੁੰਗੜ ਕੇ ਰਹਿ ਗਈ। ਜੜ੍ਹ ਤਾਂ ਉਸ ਦਿਨ ਹੀ ਸੁੱਕਣੀ ਸ਼ੁਰੂ ਹੋ ਗਈ ਸੀ ਜਾਂ ਹੋ ਚੁੱਕੀ ਸੀ, ਜਦ ਪ੍ਰਕਾਸ਼ ਬਾਦਲ ਨੇ ਇਸ ਦੀ ਵਾਗਡੋਰ ਆਪਣੇ ਪਰਿਵਾਰ ਦੇ ਹੱਥ ਵਿੱਚ ਲੈ ਲਈ ਸੀ। ਇਹ ਲੋਕ ਰਾਜ ਦੇ ਯੋਗ ਨਹੀਂ ਹਨ, ਪਰ ਰਾਜ ਦੀ ਭੁੱਖ ਸੀ। ਜਿਵੇਂ ਕੋਈ ਬੰਦਾ ਕਿਸੇ ਰੁਤਬੇ ਦੇ ਯੋਗ ਨਾ ਹੋਵੇ, ਪਰ ਛਲ ਕਪਟ ਦੇ ਰਾਹ ਉਸ ਅਹੁਦੇ ਤੱਕ ਪਹੁੰਚ ਜਾਵੇ। ਨਤੀਜੇ ਕੀ ਨਿਕਲਦੇ ਨੇ ਕਿ ਸੰਸਥਾਵਾਂ ਬਰਬਾਦ ਹੋ ਜਾਂਦੀਆਂ ਹਨ। ਜੇ ਕਿਸੇ ਸਕੂਲ ਦਾ ਮੁੱਖ ਅਧਿਆਪਕ ਕਿਰਦਾਰਹੀਣ ਹੋਵੇ, ਉਸ ਦਾ ਪਹਿਲਾ ਕੰਮ ਸਕੂਲ ਦੀਆਂ ਸਾਥੀ ਅਧਿਆਪਕਾਵਾਂ ਨੂੰ ਮੈਲੀ ਨਿਗਾਹ ਨਾਲ ਵੇਖਣਾ ਹੋਵੇਗਾ। ਜੇ ਅਧਿਆਪਕ ਕਿਰਦਾਰਹੀਣ ਹੋਵੇ, ਉਸ ਦਾ ਕੰਮ ਸਿੱਖਿਆ ਲੈਣ ਆਈਆਂ ਬੱਚੀਆਂ ਦੇ ਸਰੀਰ ਨੂੰ ਨੋਚਣਾ ਹੋਵੇਗਾ। ਨਤੀਜੇ ਕੀ ਨਿਕਲਣਗੇ, ਅੰਦਾਜ਼ਾ ਤੁਸੀਂ ਆਪ ਲਾ ਲਓ। ਇਹੀ ਹਾਲ ਇਹਨਾਂ ਨੇ ਪੰਜਾਬ ਦਾ ਤੇ ਪੰਜਾਬ ਦੇ ਲੋਕਾਂ ਦਾ ਕੀਤਾ। ਜਿਸ ਬੰਦੇ ਦਾ ਮੁੱਖ ਮਕਸਦ ਰਾਜ ਸੱਤਾ ਹਥਿਆ ਦੁਨਿਆਵੀ ਅਮੀਰ ਬਣਨਾ ਹੋਵੇ, ਫਿਰ ਉਹ ਜਨਤਾ ਦਾ ਕੀ ਹਾਲ ਕਰੇਗਾ, ਪੰਜਾਬ ਦੇ ਲੋਕਾਂ ਦੇ ਮੂਹਰੇ ਆ। ਬਾਦਲਕਿਆਂ ਦੀ ਨੰਗੀ ਚਿੱਟੀ ਉਦਾਹਰਣ ਪਈ ਆ।
ਦਾਮ, ਸਾਮ, ਭੇਦ, ਭਾਵ, ਦੰਡ ਦੀ ਨੀਤੀ ਤਹਿਤ ਦਿੱਲੀ ਬੈਠੀ ਇੱਕ ਧਿਰ ਨੇ ਪਹਿਲਾਂ ਬਾਦਲ ਨੂੰ ਚੁਣਿਆ ਤੇ ਦੂਜੀ ਨੇ ਅਮਰਿੰਦਰ ਨੂੰ। ਉਹ ਹਾਲਾਤਾਂ ਮੁਤਾਬਕ ਬੰਦਾ ਬਦਲਦੇ ਹਨ, ਡੋਰ ਉਹਨਾਂ ਦੇ ਹੱਥ ਹੀ ਆ ਤੇ ਇਹ 1947 ਤੋਂ ਲਗਾਤਾਰ ਵਾਪਰ ਰਿਹਾ, ਲਗਾਤਾਰ। ਇਸੇ ਲਈ ਤੁਸੀਂ ਦਿੱਲੀ ਮੂਹਰੇ ਭੀਖ ਮੰਗਣ ਜਾਂਦੇ ਹੋ, ਕਿਉਂਕਿ ਬਾਦਲ, ਅਮਰਿੰਦਰ, ਬੇਅੰਤੇ ਭੰਡ ਦਾ ਟੀਕਾਕਰਨ ਉਹੀ ਕਰਦੇ ਨੇ, ਉਹੀ। ਪੰਜਾਬ ਦੇ ਲੋਕਾਂ ਨੂੰ ਸਮਝ ਨਹੀਂ ਆ ਰਹੀ ਕਿ ਕਹਾਣੀ ਕੀ ਆ। ਜੇ ਕਿਸੇ ਪੰਜਾਬ ਦਰਦੀ ਨੇ ਰੂਹ ਤੋਂ ਸਮਝਣ ਦੀ ਕੋਸ਼ਿਸ਼ ਕੀਤੀ ਤਾਂ ਉਹ ਸੜਕ ਹਾਦਸੇ ਦਾ ਸ਼ਿਕਾਰ ਹੋ ਗਿਆ। ਬਾਦਲ ਸਾਰੀ ਉਮਰ ਕਹਿੰਦਾ ਰਿਹਾ ਕਿ ਸਾਡਾ ਭਾਵ ਮੇਰਾ ਤੇ ਜਨਸੰਘੀਆਂ ਦਾ ਨਹੁੰ ਮਾਸ ਦਾ ਰਿਸ਼ਤਾ, ਕਿਉਂਕਿ ਉਹਨਾਂ ਨੇ ਹੀ ਤਾਂ ਟੀਕਾਕਰਨ ਕੀਤਾ ਸੀ ਕਿ ਨਹੀਂ? ਜਿਸ ਦਿਨ ਪੁੱਤ ਤੇ ਅੰਮ੍ਰਿਤਪਾਨ ਦੀ ਗੱਲ ਚੱਲੀ, ਕਿਹੜੇ ਹਾਲਾਤਾਂ 'ਚ ਅਕਾਲ ਤਖਤ 'ਤੇ ਬਿਠਾਈ ਪੁਜਾਰੀ ਕਲਾਸ ਨੇ ਬਾਦਲ ਦੇ ਮੰਦਬੁੱਧੀ ਪੁੱਤ ਨੂੰ ਬੰਦ ਕਮਰੇ 'ਚ ਅੰਮ੍ਰਿਤ ਛਕਾ ਕੇ ਬਾਹਰ ਲਿਆਂਦਾ ਸੀ। ਪੰਜਾਬ ਦੇ ਲੋਕ ਭੁੱਲ ਸਕਦੇ ਨੇ, ਪਰ ਗੁਰੂ ਦੇ ਸੱਚੇ ਸਿੱਖ ਨਹੀਂ। ਅਲੀ ਬਾਬਾ ਬਾਦਲ ਨੇ 40 ਚੋਰ ਕਿਹੜੇ ਚੁਣੇ? ਨਜਾਇਜ਼ ਜ਼ਮੀਨਾਂ ਤੇ ਕਬਜ਼ੇ ਕਰਨ ਵਾਲੇ ਗਰਚੇ, ਲੁੱਚੇ ਲੰਗਾਹ, ਭਈਆਂ ਨੂੰ ਰਾਤ ਦੇ ਹਨੇਰੇ 'ਚ ਬੱਸਾਂ 'ਚ ਚੜ੍ਹਾ ਬਿਹਾਰ ਤੋਂ ਲਿਆਉਣ ਛੱਡਣ ਵਾਲੇ ਖੂਨ 'ਚ ਮਕਾਰੀ ਭਰਿਆ ਵਲਟੋਹਾ। ਜਿਸ ਬੰਦੇ ਦੇ ਬੁੱਧੀਹੀਣ ਪੁੱਤ ਨੂੰ ਗੁਰੂ ਦਰਸਾਏ ਮਾਰਗ ਤੇ ਚੱਲ ਪੰਜਾਬ ਦੇ ਕੁਦਰਤੀ ਹੱਕਾਂ ਦੇ ਪਹਿਰੇਦਾਰ ਕਾਤਲ ਲੱਗਦੇ ਹੋਣ ਤੇ ਗੁਰੂ ਸਿਧਾਂਤ ਦਾ ਸਵਾਂਗ ਰਚਾਉਣ ਵਾਲੇ ਬਲਾਤਕਾਰੀ, ਨਿਰੰਕਾਰੀਏ, ਰਾਧਾ ਸੁਆਮੀਏ ਤੇ ਆਸ਼ੂਤੋਸ਼ ਜੀਵਨ ਦਰਸ਼ਕ, ਉਸ ਤੋਂ ਬੰਦੀ ਸਿੰਘਾਂ ਦੀ ਰਿਹਾਈ ਦੀ ਆਸ ਰੱਖਣਾ, ਸਿੱਖਾਂ ਦੇ ਕਾਤਲਾਂ ਦੇ ਇਨਸਾਫ ਦੀ ਆਸ ਨਿਰੀ ਮੂਰਖਤਾ ਤੋਂ ਵੱਧ ਹੋਰ ਕੁਝ ਨਹੀਂ ਹੁੰਦਾ, ਕਿਉਂਕਿ ਉਸਨੇ ਤਾਂ ਆਪ ਦੇ ਆਕਾ, ਜਿਨ੍ਹਾਂ ਨੇ ਟੀਕਾਕਰਨ ਕੀਤਾ, ਵੱਲੋਂ ਘੜੇ ਵਿਧੀ ਵਿਧਾਨ ਤੇ ਚੱਲਣਾ ਹੁੰਦਾ। ਉਸ ਲਈ ਅਕਾਲ ਤਖਤ, ਉਸ ਪਿੱਛੇ ਖੜ੍ਹਾ ਮਨੁੱਖਤਾ ਦਾ ਸਿਧਾਂਤ, ਸਿੱਖੀ ਸੰਕਲਪ ਦਾ ਕੋਈ ਮਾਇਨੇ ਨਹੀਂ ਹੁੰਦੇ। ਉਸ ਲਈ ਜ਼ਰੂਰੀ ਹੁੰਦਾ ਅਯੁੱਧਿਆ ਜਾ ਕੇ ਹਾਜ਼ਰੀ ਲਗਵਾਉਣਾ, ਕਿਉਂਕਿ ਪਿਓ ਨੇ ਕਿਹਾ ਸੀ ਕਿ ਸਾਡਾ ਇਹਨਾਂ ਨਾਲ ਨਹੁੰ ਮਾਸ ਦਾ ਰਿਸ਼ਤਾ, ਨਹੁੰ ਮਾਸ ਦਾ।
ਪਟਿਆਲੇ ਵਾਲੇ ਖਾਨਦਾਨੀ ਲੋਕਾਂ ਨੇ ਕਦੇ ਅਬਦਾਲੀ, ਕਦੇ ਅੰਗਰੇਜ਼ ਦੀ ਸਰਪ੍ਰਸਤੀ ਕਬੂਲ ਲਈ, ਪਰ ਰਣਜੀਤ ਸਿੰਘ ਨੇ ਨਾਲ ਖੜ੍ਹਨਾ ਗਵਾਰਾ ਨਾ ਸਮਝਿਆ। ਕਦੇ ਸੋਚਿਆ ਕਿਉਂ? ਬਾਦਲ ਕੇ ਹੋਣ, ਕਾਂਗਰਸ ਹੋਵੇ, ਭਾਵੇਂ ਆਪ, ਇਹਨਾਂ ਪਿੱਛੇ ਇੱਕੋ ਹੀ ਸੋਚ ਕੰਮ ਕਰਦੀ ਆ। ਉਹ ਸੋਚ ਹਿੰਦੂ ਰਾਸ਼ਟਰ RSS। ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਵੇਂ ਬਾਦਲ ਕਿਆਂ, ਕਾਂਗਰਸੀਆਂ, ਆਪ ਵਾਲਿਆਂ ਨੇ ਰਲ ਕੇ ਡਿਬਰੂਗੜ੍ਹ ਭੇਜਿਆ। ਦੁਨੀਆ ਤੋਂ ਕੁਝ ਵੀ ਲੁਕਿਆ ਨਹੀਂ ਹੈ ਤੇ ਲੁਕਿਆ ਰਹਿ ਵੀ ਨਹੀਂ ਗਿਆ, ਕਿਉਂਕਿ ਸਾਰੇ ਕੋਢੇ ਹੋ ਕੇ ਟੀਕਾਕਰਨ ਕਰਵਾਉਣ ਮਗਰੋਂ ਉਸੇ ਚੌਕਟੇ ਤੇ ਜਾ ਕੇ ਨੱਕ ਰਗੜਦੇ ਨੇ, ਨੱਕ। ਗਾਂਧੀ ਪਰਿਵਾਰ ਵੱਲੋਂ ਖਹਿਰੇ ਨੂੰ ਸਿਮਰਨਜੀਤ ਸਿੰਘ ਮਾਨ ਦੇ ਵਿਰੁੱਧ ਕਿਉਂ ਖੜ੍ਹਾ ਕੀਤਾ ਗਿਆ? ਉਹ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਸਮੇਂ ਦੀ ਨਜ਼ਾਕਤ ਨੂੰ ਸਮਝਦਿਆਂ ਉਸ ਨੂੰ ਪਿੱਛੇ ਹਟ ਜਾਣਾ ਚਾਹੀਦਾ ਸੀ। ਉਸ ਨੂੰ ਸਿਆਸੀ ਮੌਤ ਦਿੱਤੀ ਜਾ ਰਹੀ ਆ। ਕੌਡੀ ਦੀ ਔਕਾਤ ਰੱਖਣ ਵਾਲਾ ਬਿੱਟੂ ਕਾਂਗਰਸ ਨੇ ਵਰਤ ਕੇ ਵੰਗਾਹ ਮਾਰਿਆ ਤੇ RSS ਨੇ ਅੰਦਰ ਵਾੜ ਲਿਆ, ਕਿਉਂਕਿ ਲੁਧਿਆਣੇ 'ਚ ਇਹ ਭਈਆਂ ਦੀ ਵੋਟ ਤੇ ਜਿੱਤਦਾ ਆਇਆ, ਜੋ ਕਾਂਗਰਸ ਦੀ ਪੱਕੀ ਵੋਟ ਬੈਂਕ ਰਹੀ ਆ। ਬੈਂਸ ਭਰਾ ਬੱਕਰੀ ਦੀਆਂ ਮੇਂਗਣਾਂ ਤੋਂ ਕੈਂਸਰ ਦੀ ਦਵਾਈ ਦੀ ਭਕਾਈ ਮਾਰਨ ਵਾਲਾ ਵੜਿੰਗ, ਜਿਨ੍ਹਾਂ ਦਾ ਕੋਈ ਦੀਨ ਧਰਮ ਨਹੀਂ, ਉਹ ਡੋਗਰੇ ਨੇ, ਜਿਨ੍ਹਾਂ ਦਾ ਫੈਸਲਾ ਵਕਤ ਨੇ ਕਰ ਹੀ ਦੇਣਾ। ਫਰਕ ਕੀ ਹੈ ਤੇ ਸੀ ਕਿ ਗੁਰੂ ਨੇ ਰਾਜੇ ਸੀ ਮੁਕੱਦਮ ਕੁੱਤੇ ਕਹਿ ਕੇ ਹਾਲਾਤਾਂ ਦਾ ਵਿਸ਼ਲੇਸ਼ਣ ਕਰ ਦਿੱਤਾ ਸੀ ਕਿ ਨਹੀਂ? ਜਿੱਥੇ ਸਭ ਰਲਦੇ ਲੁਕਾਈ ਭਾਵ ਜਨਤਾ ਦਾ ਖੂਨ ਚੂਸ ਰਹੇ ਸੀ, ਕਿ ਅੱਜ 2024 ਆਉਂਦਿਆਂ ਹਾਲਾਤ ਉਹੀ ਨਹੀਂ ਆ? ਉਹੀ ਗਲਿਆ ਸੜਿਆ ਰਾਜਸੀ ਨਿਆਂ ਪ੍ਰਣਾਲੀ ਢਾਂਚਾ, ਉਹੀ ਕਾਮ ਕ੍ਰੋਧ ਲੋਭ ਮੋਹ ਪਿੱਛੇ ਭਟਕਦੀ ਆਤਮਾ, ਉਹੀ ਠੱਗ ਰੂਪੀ ਸਾਧ ਉਹਨਾਂ ਦੇ ਡੇਰੇ, ਉਹੀ ਅਖੌਤੀ ਲੋਕਤੰਤਰ ਪਿੱਛੇ ਲੁਕ ਕੇ ਉਸ ਦੀ ਆੜ 'ਚ ਜਨਤਾ 'ਚ ਖੂਨ ਨਿਚੋੜਦੀ ਰਾਜਸ਼ਾਹੀ। ਗੱਲ ਤਾਂ ਸਾਫ਼ ਕਹੀ ਕਰ ਦਿੱਤੀ ਸੀ ਕਿ ਜਦ ਤੱਕ ਇਸ ਧਰਤੀ ਤੇ ਜੀਵਨ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਉਸ ਜੀਵਨ ਦਾ ਅੰਗ ਰਹਿਣਗੇ, ਪਰ ਅਸੀਂ ਸਮਝੇ ਨਹੀਂ। ਦੁਨਿਆਵੀ ਰਾਜ ਉਸਰਨਗੇ, ਢਹਿਣਗੇ। ਜੇ ਇਹੀ ਅਸਲ ਸੱਚਾਈ ਹੈ ਤਾਂ ਅਕਾਲ ਪੁਰਖ ਪਰਮਾਤਮਾ ਦੀ ਹੋਂਦ ਨੂੰ ਮੰਨ ਕੇ ਆਪਣੇ ਜੀਵਨ ਨੂੰ ਗੁਰੂ ਦੇ ਦਰਸਾਏ ਸਿੱਖੀ ਸਿਧਾਂਤ ਅਨੁਸਾਰ ਢਾਲ ਕੇ ਚੱਲਣ ਵਾਲਾ ਮਨੁੱਖ ਫਿਰ ਰਾਜ ਕਿਉਂ ਨਹੀਂ ਕਰ ਸਕਦਾ? ਜੇ ਕੋਈ ਗੁਰੂ ਦਾ ਸਿੱਖ ਆਪਣੇ ਗੁਰੂ ਦੇ ਦਰਸਾਏ ਮਾਰਗ ਤੇ ਚੱਲ ਕੇ ਰਾਜ ਸੱਤਾ ਨੂੰ ਪ੍ਰਾਪਤ ਕਰਦਾ, ਇਸ 'ਚ ਗਲਤ ਕੀ ਆ? ਦੱਸਿਓ ਤਾਂ ਗਲਤ ਕੀ ਆ? ਕਦੇ ਸੋਚਿਆ ਮੀਰੀ ਪੀਰੀ ਦਾ ਸਿਧਾਂਤ ਅਸਲ 'ਚ ਹੈ ਕੀ?
ਕੀ ਰਾਜ ਦੀ ਨੀਤੀ ਗੁਰੂ ਦੇ ਸਿੱਖ ਨੂੰ ਅਛੂਤ ਆ? ਜੇ ਹਾਂ, ਤਾਂ ਦੱਸੋ ਕਿ ਰਾਜਨੀਤੀ ਕੌਣ ਕਰੇਗਾ, ਕੌਣ ਨਹੀਂ ਦਾ ਫੈਸਲਾ ਬਾਦਲ ਕੇ ਕਾਂਗਰਸੀ ਜਾਂ ਅਖੌਤੀ ਪੰਥਕ ਕਰਨਗੇ? ਜੇ ਹਾਂ, ਤਾਂ ਇਹਨਾਂ ਨੂੰ ਇਹ ਪਿਤਾ ਪੁਰਖੀ ਹੱਕ ਕਿਸ ਨੇ ਦਿੱਤਾ? ਇਹ ਪੰਜਾਬ ਦੇ ਰਾਖੇ ਕਿਵੇਂ ਹੋਏ? ਗੁਰੂ ਦੀ ਸਿੱਖੀ ਨੂੰ ਤਾਂ ਪਿਤਾ ਪੁਰਖੀ ਵਿਧਾਨ ਹੀ ਹੈ ਨਹੀਂ। ਇੱਥੇ ਤਾਂ ਕਸਵੱਟੀ 1699 ਤੱਕ ਸਾਫ਼ ਹੋ ਗਈ ਸੀ ਕਿ ਨਹੀਂ? ਅੱਜ ਜੇ ਕੋਈ ਗੁਰੂ ਸੋਚ ਤੋਂ ਭਟਕਿਆ ਮਨੁੱਖ ਆਪ ਗੁਰੂ ਵਾਲਾ ਬਣ ਗੁਰੂ ਦੇ ਦਰਸਾਏ ਰਾਹ ਤੇ ਮਾਰਗ ਤੇ ਚੱਲਣ ਦੀ ਕੋਸ਼ਿਸ਼ ਕਰਦਾ, ਤਾਂ ਇਹਨਾਂ ਨੂੰ ਤਕਲੀਫ ਕਿਉਂ ਹੁੰਦੀ ਆ? ਇਸੇ ਲਈ ਖਾਲਸਾ ਵਹੀਰ ਦਾ ਰਾਹ ਰੋਕਿਆ ਗਿਆ, ਕਿਉਂਕਿ ਉਸ ਰਾਹ ਤੇ ਚੱਲ ਕੇ ਹੀ ਇਹਨਾਂ ਖੂਨ ਪੀਣੀਆਂ ਜੋਕਾਂ ਦੇ ਜੂਲੇ ਚੋਂ ਆਜ਼ਾਦ ਹੋ ਤੁਹਾਡੇ ਕਦਮ ਸਿੱਖ ਰਾਜ ਵੱਲ ਨੂੰ ਵਧਦੇ ਹਨ। ਹੋ ਕੀ ਰਿਹਾ ਕਿ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਕੇ ਗੁਰੂ ਦੇ ਸਿੱਖ ਨੂੰ ਜੇਲ੍ਹਾਂ 'ਚ ਡੱਕ ਦਿੰਦੇ ਨੇ, ਸੜਦੇ ਰਹੋ ਅੰਤ ਤੱਕ। ਕੀ ਇਹ ਹੋਇਆ ਨਹੀਂ ਤੇ ਹੋ ਨਹੀਂ ਰਿਹਾ? ਗੁਰੂ ਦੇ ਸਿੱਖ ਨੂੰ ਜਲੀਲ ਕਰ ਰਹੇ ਨੇ। ਜੇ ਗੁਰੂ ਦੇ ਸਿੱਖ ਇੰਨੇ ਹੀ ਮਾੜੇ, ਅਜੇ ਸਿੰਘ ਬੰਗਾ, ਜਗਮੀਤ ਸਿੰਘ ਸੰਗ, ਸੱਜਣ ਸਿੰਘ ਸੰਗ, ਇੰਟਰਨੈਟ ਉਪਟੀ ਫਾਈਬਰ ਦਾ ਖੋਜੀ ਕਪਾਨੀ ਦੁਨੀਆ ਤੇ ਕਿਵੇਂ ਕਬੂਲ ਕਰ ਲਏ? ਅਸੀਂ ਮਾਣ ਨਾਲ ਆਪ ਦੇ ਪੁਰਖਿਆਂ ਦੀ ਸ਼ਹਾਦਤ ਤੋਂ ਰੂਹਾਂ ਤੋਂ ਪ੍ਰਣਾਮ ਕਰਦੇ ਹਾਂ। ਤਾਂ ਹੀ ਭਾਈ ਅੰਮ੍ਰਿਤਪਾਲ ਸਿੰਘ ਵੀ ਤਾਂ ਉਸੇ ਮਾਰਗ ਤੇ ਚੱਲ ਰਿਹਾ। ਇਸ 'ਚ ਗਲਤ ਕੀ ਆ? ਭਾਈ ਅੰਮ੍ਰਿਤਪਾਲ ਦੀ ਆਮਦ ਨੇ ਸਿਆਸੀ ਪਾਰਟੀਆਂ ਵੱਲ ਮੂਲ ਨਾਲੋਂ ਤੋੜ ਸਿਧਾਂਤਹੀਣ ਕਰ ਨਸ਼ਿਆਂ ਦੇ ਰਾਹ ਮਾਰੀ ਜਾ ਰਹੀ ਨੌਜਵਾਨੀ ਨੂੰ ਗੁਰੂ ਵੱਲੋਂ ਬਖਸ਼ੇ ਅੰਮ੍ਰਿਤ ਦੇ ਰਾਹ ਪਾ ਕੇ ਇੱਕ ਨਵੀਂ ਸੁਚਾਰੂ ਸੇਧ ਤੇ ਉਸ ਨੂੰ ਜੀਵਨ ਦੇਣ ਦੇ ਅਸਲ ਮਕਸਦ ਵੱਲ ਮੋੜਨ ਦਾ ਉਪਰਾਲਾ ਆਰੰਭਿਆ ਸੀ ਕਿ ਗੁਰੂ ਘਰ ਨੂੰ ਮੁੜਦੀ ਨੌਜਵਾਨੀ ਦਾ ਉਤਸ਼ਾਹ ਵੇਖ ਸਿੱਖੀ ਭੇਸ 'ਚ ਬੈਠੇ ਬਹਿਰੂਪੀਏ ਤਰਥੱਲੀ ਮਚਾ ਦਿੱਤੀ। ਅੱਜ ਹਾਲਤ ਇਹ ਹੋ ਗਈ ਕਿ ਅਸੀਂ ਇੱਕ ਦੂਜੇ ਦੇ ਵੈਰੀ ਬਣ ਗਏ। ਪੰਜਾਬ ਦੇ ਸੁਹਿਰਦ ਲੋਕੋ, ਉੱਠੋ, ਜਾਗੋ। ਪੰਜਾਬ ਆਪਣਾ, ਸਾਰਿਆਂ ਦਾ, ਆਪਣੇ ਪੁਰਖਿਆਂ ਦਾ, ਆਪਣੇ ਗੁਰੂ ਦਾ। ਅਕਾਲ ਦੇ ਤਖਤ ਤੇ ਬੈਠੇ ਮਸੰਦਾਂ ਨੂੰ, ਟਕਸਾਲਾਂ 'ਚ ਸਿੱਖੀ ਭੇਸ 'ਚ ਲੱਤਾਂ ਪਸਾਰੀ ਬੈਠੇ ਸਿੱਖ ਭੇਖੀ ਮਹੰਤਾਂ ਨੂੰ ਪਛਾਣੋ। ਪਛਾਣ ਕੇ ਧੂਹ ਕੇ ਬਾਹਰ ਕਰਨਾ ਹੀ ਪੰਜਾਬ ਦੇ ਆਉਣ ਵਾਲੇ ਭਵਿੱਖ ਦਾ ਰਾਹ ਪੱਧਰਾ ਕਰ ਸਕਦਾ। ਗੁਰੂ ਦੇ ਸੱਚੇ ਸਿੱਖ ਨਾਲ ਖੜੋ, ਇੱਕ ਦੂਜੇ ਦੀ ਬਾਂਹ ਫੜੋ। ਦੁਨੀਆ ਤੇਜ਼ੀ ਨਾਲ ਬਦਲ ਰਹੀ ਆ।
ਦੀਪ ਸਿੰਘ ਸਿੱਧੂ ਸਹੀ ਕਹਿੰਦਾ ਸੀ ਕਿ ਬਰੀਕ ਛਾਨਣਾ ਲੱਗਿਆ ਹੋਇਆ, ਇੱਕ ਤੋਂ ਇੱਕ ਬਹਿਰੂਪੀਆ ਨੰਗਾ ਹੋ ਰਿਹਾ ਨੰਗਾ, ਤੇ ਅਖੀਰ ਸੱਚ ਦਾ ਸੂਰਜ ਚੜ੍ਹ ਕੇ ਹੀ ਰਹਿਣਾ। ਗੁਰੂ ਨੇ ਇੱਕ ਆਜ਼ਾਦ ਸੋਚ ਦਾ ਰਾਹ ਦਰਸਾਇਆ ਤੇ ਸੋਚ ਦਾ ਸਫ਼ਰ 10 ਜਾਮਿਆਂ ਰਾਹੀਂ ਹੁੰਦਾ ਹੋਇਆ ਗੁਰੂ ਗ੍ਰੰਥ 'ਚ ਆਣ ਸਮਾਇਆ। ਸਾਡੇ ਪੁਰਖੇ ਭਾਵੇਂ ਮਾਡਰਨ ਕਾਲਜਾਂ, ਯੂਨੀਵਰਸਿਟੀਆਂ 'ਚ ਨਹੀਂ ਗਏ ਸੀ, ਪਰ ਉਹਨਾਂ ਨੂੰ ਸਮਝ ਸੀ। ਇਸੇ ਲਈ ਉਹ ਅਕਸਰ ਕਹਿੰਦੇ ਸੀ, ਪੰਜਾਬ ਵੱਸਦਾ ਗੁਰਾਂ ਦੇ ਨਾਂ ਤੇ। ਸ਼ਬਦਾਂ ਦੇ ਬਹੁਤ ਡੂੰਘੇ ਮਾਅਨੇ ਨੇ, ਸ਼ਬਦਾਂ ਦੇ ਬਹੁਤ ਡੂੰਘੇ ਮਾਅਨੇ ਨੇ। ਇਹ ਸੀ ਸਾਡਾ ਅੱਜ ਦਾ ਆਰਟੀਕਲ। ਉਮੀਦ ਕਰਦਾ ਤੁਹਾਨੂੰ ਪਸੰਦ ਜ਼ਰੂਰ ਆਵੇਗਾ। ਇਸ ਦੇ ਲੇਖਕ ਸਨ ਬਹੁਤ ਹੀ ਵਧੀਆ ਕਲਮ ਸਰਦਾਰ ਪਰਮਿੰਦਰ ਸਿੰਘ ਜੰਡਾਲੀ, ਆਵਾਜ਼ ਕੁਲਜਿੰਦਰ ਸਿੰਘ ਬੱਲ ਤੇ ਪੇਸ਼ਕਸ਼ Punjabi awaz canada। ਚੈਨਲ ਤੇ ਨਵੇਂ ਹੋ, ਪਸੰਦ ਕਰਦੇ ਹੋ ਇਹੋ ਜਿਹਾ ਕੁਝ ਸੁਣਨਾ, ਸੱਚ ਨੂੰ ਸੁਣਨਾ ਪਸੰਦ ਕਰਦੇ ਹੋ, ਤੇ ਫਿਰ ਆਪਣਾ ਫਰਜ਼ ਜ਼ਰੂਰ ਨਿਭਾ ਦਿਓ। ਲਾਈਕ ਸ਼ੇਅਰ ਕਰਕੇ, ਚੈਨਲ ਨੂੰ ਸਬਸਕ੍ਰਾਈਬ ਕਰਕੇ, ਅੱਗੇ ਵਧਾ ਕੇ ਤੇ ਆਪਣੇ ਸਾਥੀਆਂ ਤੱਕ ਪਹੁੰਚਾ ਕੇ, ਆਪਣੇ ਫੈਮਿਲੀ ਔਰ ਫੈਮਿਲੀ ਫਰੈਂਡਸ ਤੱਕ ਪਹੁੰਚਾ ਕੇ ਤੁਸੀਂ ਆਪਣਾ ਫਰਜ਼ ਜ਼ਰੂਰ ਨਿਭਾ ਦਿਓ ਤੇ ਅਸੀਂ ਇਹੀ ਤਵੱਕੋ ਤੁਹਾਡੇ ਤੋਂ ਕਰਦੇ ਹਾਂ। ਭੁੱਲ ਚੁੱਕ ਲਈ ਮਾਫੀ। ਫਿਰ ਮਿਲਦੇ ਹਾਂ ਇੱਕ ਨਵੇਂ ਐਪੀਸੋਡ 'ਚ, ਨਵੇਂ ਆਰਟੀਕਲ 'ਚ, ਨਵਾਂ ਕੁਝ ਲੈ ਕੇ। ਇੱਥੇ ਮੈਂ ਤੁਹਾਡੇ ਕੋਲ ਇਜਾਜ਼ਤ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।